ਪੰਜਾਬੀ ਟ੍ਰੈਡੀਸ਼ਨਲ ਫਰਖਾਬਾਦੀ ਦਾ ਇੱਕ ਨਵਾਂ ਡਿਜ਼ਾਈਨ ਲੈ ਕੇ ਆਇਆ, ਬੜਾ ਪਿਆਰਾ ਆਰਟੀਕਲ, ਫਰਖਾਬਾਦ ਦਾ ਬਿਊਟੀਫੁਲ ਡਿਜ਼ਾਈਨ ਹੈ ਜੀ। ਸੋ ਆਰਟੀਕਲ ਬਣ ਕੇ ਆਇਆ, ਦੋ ਸ਼ੇਡ ਬਣਵਾਏ ਆ। ਆਪਾਂ ਪਹਿਲਾਂ ਬਾਟਮ ਦਾ ਸਟੱਫ ਓਪਨ ਕਰਦੇ ਆ। ਸੋ ਕਲਰ ਬੜਾ ਪਿਆਰਾ, ਸਕਿਨ ਜਿਹਾ ਸ਼ੇਡ ਹੈ, ਬਹੁਤ ਸੋਹਣਾ ਕਲਰ ਹੈ। ਇਸ ਦੀ ਬਾਟਮ ਚੈੱਕ ਕਰਿਓ। ਆਹ ਰਹੀ ਇਸ ਦੀ ਬਾਟਮ, ਪਿਓਰ ਕਰੇਪ ਦੀ ਬਾਟਮ ਤੇ ਸਾਰਾ ਸਾਰਾ ਹੈਂਡ ਵਰਕ ਆ ਰਿਹਾ, ਤੁਸੀਂ ਚੈੱਕ ਕਰ ਸਕਦੇ ਹੋ। ਸੋ ਆਹ ਆ ਰਿਹਾ ਇਸ ਦਾ ਸ਼ਰਟ ਦਾ ਫੈਬਰਿਕ, ਸ਼ਰਟ ਤੇ ਐਮਬ੍ਰੋਇਡਰੀ ਚੈੱਕ ਕਰੋ। ਫਰਖਾਬਾਦੀ ਬਿਊਟੀਫੁਲ ਆਰਟੀਕਲ ਆ ਜੀ, ਬਹੁਤ ਸੋਹਣਾ ਪੀਸ ਬਣਾ ਹੋਇਆ। ਆ ਰਿਹਾ ਫਰਖਾਬਾਦੀ suit, front heavy, proper heavy ਬਾਜੂ ਤੇ ਕਢਾਈ। ਸੋ ਇਹਦਾ ਦੁਪੱਟਾ ਤੁਹਾਨੂੰ ਦਿਖਾਉਣਾ ਵਾ, ਦੁਪੱਟਾ ਬੜਾ ਪਿਆਰਾ, ਦੁਪੱਟਾ ਵੀ ਬਹੁਤ ਸੋਹਣਾ ਬਣਾਇਆ। ਸੋ ਆਹ ਆ ਰਿਹਾ ਇਸ ਦਾ ਦੁਪੱਟਾ। ਸੋ ਦੁਪੱਟਾ ਬੜਾ ਪਿਆਰਾ। ਓਕੇ। ਸੋ ਆ ਆਏਗਾ ਇਹਦਾ ਦੁਪੱਟਾ, ਦੁਪੱਟਾ ਬੜਾ ਲਾਜਵਾਬ ਹੈ, ਦੁਪੱਟਾ ਬਹੁਤ ਸੋਹਣਾ, ਪੂਰਾ ਹੈਵੀ ਦੁਪੱਟਾ ਆ ਰਿਹਾ। ਸ਼ੇਡ ਤੁਹਾਨੂੰ ਦੋ ਮਿਲਣਗੇ ਇਸ ਡਿਜ਼ਾਈਨ ਦੇ ਵਿੱਚ। ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ ਸਿਰਫ ਗਿਆਰਾਂ ਹਜ਼ਾਰ ਪੰਜ ਸੌ ਰੁਪਏ, ਗਿਆਰਾਂ ਹਜ਼ਾਰ ਪੰਜ ਸੌ ਰੁਪਏ ਇਸ ਦਾ ਰੇਟ ਹੈ। ਸੋ ਆਪਣਾ ਜਲਦੀ ਜਲਦੀ ਬਾਏ ਕਰ ਲਿਓ, ਰੇਟ ਦੇ ਹਿਸਾਬ ਨਾਲ ਬਹੁਤ ਸੋਹਣਾ ਆਰਟੀਕਲ ਹੈ। ਗਿਆਰਾਂ ਹਜ਼ਾਰ ਪੰਜ ਸੌ ਦੀ ਰੇਂਜ ਦੇ ਵਿੱਚ ਹੈ ਇਹ ਆਰਟੀਕਲ, ਬਹੁਤ ਹੀ ਪਿਆਰਾ ਆਰਟੀਕਲ ਹੈ ਜੀ, ਗਿਆਰਾਂ ਹਜ਼ਾਰ ਪੰਜ ਸੌ। ਫਰਖਾਬਾਦੀ ਬਿਊਟੀਫੁਲ ਡਿਜ਼ਾਈਨ ਹੈ, ਬਿਲਕੁਲ ਲੇਟੈਸਟ ਨਿਊ ਡਿਜ਼ਾਈਨ ਹੈ। ਦੋ ਕਲਰ ਬਣ ਕੇ ਆਏ ਆ, ਦੋਨੋਂ ਰੰਗ ਪਿਆਰੇ ਆ, ਕਲਰ ਦੋਨੋਂ ਸੋਹਣੇ ਆ ਤੇ ਡਿਜ਼ਾਈਨ ਸਭ ਤੋਂ ਸੋਹਣਾ। ਆ ਲਓ, ਆ ਆਏਗਾ ਇਸ ਦਾ ਦੁਪੱਟਾ, ਗਿਆਰਾਂ ਹਜ਼ਾਰ ਪੰਜ ਸੌ। ਕਿਵੇਂ ਲੱਗਿਆ ਆਰਟੀਕਲ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੂਟ ਦਾ ਡਿਜ਼ਾਈਨ ਚੈੱਕ ਕਰਿਓ ਤੇ ਸੂਟ ਦਾ ਕੰਬੀਨੇਸ਼ਨ ਚੈੱਕ ਕਰਿਓ ਜੀ। ਮਤਲਬ ਕਿ ਦੋ ਹਜ਼ਾਰ ਚੌਵੀ ਵੀ ਗਿਆ, ਦੋ ਹਜ਼ਾਰ ਪੱਚੀ ਵੀ ਗਿਆ, ਦੋ ਹਜ਼ਾਰ ਤੇਈ ਵੀ ਗਿਆ, ਬਥੇਰੇ ਵੈਡਿੰਗ ਸੀਜ਼ਨ ਚਲੇ ਗਏ। ਸੋ ਜਿਵੇਂ ਜਿਵੇਂ ਸਾਲ ਵਧ ਰਿਹਾ, ਉਵੇਂ ਉਵੇਂ ਵੈਰਾਈਟੀ ਦਾ ਲੈਵਲ ਵੀ ਵਧ ਰਿਹਾ ਹੈ। ਸੋ ਕੰਬੀਨੇਸ਼ਨ ਇਹੋ ਜਿਹੇ ਬਣ ਕੇ ਆ ਰਹੇ ਜਿਹੜੇ ਅੱਜ ਤੱਕ ਕੰਟਰਾਸਟ ਕਦੇ ਬਣ ਕੇ ਨਹੀਂ ਆਏ ਜਲਦੀ ਜਲਦੀ। ਸੋ ਖਾਸ ਕਰਕੇ ਇਹੋ ਜਿਹੀ ਕੰਬੀਨੇਸ਼ਨ ਕੰਬੀਨੇਸ਼ਨਾਂ ਦੀ ਡਿਮਾਂਡ ਸਭ ਤੋਂ ਜ਼ਿਆਦਾ ਰਹਿੰਦੀ ਹੈ ਕਸਟਮਰ ਦੀ। ਸੋ ਆਰਟੀਕਲ ਚੈੱਕ ਕਰੋ ਜੀ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਬਿਊਟੀਫੁਲ ਆਰਟੀਕਲ ਲੈ ਕੇ ਆਇਆ, ਬਹੁਤ ਹੀ ਪਿਆਰਾ, ਸਪੈਸ਼ਲ ਵੈਡਿੰਗ ਦੇ ਲਈ, ਸਪੈਸ਼ਲ ਬ੍ਰਾਈਡਲ ਲੁੱਕ। ਚਾਹੇ ਤੁਸੀਂ ਦਾਜਵਰੀ ਲਈ ਸੂਟ ਲੈਣੇ ਆ, ਚਾਹੇ ਆਪਣੇ ਵੈਡਿੰਗ ਦੇ ਸੂਟ ਬਣਾਉਣੇ ਆ, ਸਭ ਤੋਂ ਸੋਹਣਾ ਆਰਟੀਕਲ ਹੈ ਜੀ। ਅੰਟੀਕ ਵਰਕ ਦਾ ਪੀਸ ਹੈ, ਬੜਾ ਪਿਆਰਾ। ਸੋ ਪਿਓਰ ਕਰੇਪ ਦੀ ਬਾਟਮ ਤੇ ਪਿਓਰ ਕਰੇਪ ਦੀ ਲਾਈਨਿੰਗ ਨਾਲ ਹੈ। ਜਿਹੜਾ ਇਸ ਦਾ ਸਲੀਵਸ ਦਾ ਫੈਬਰਿਕ ਆ, ਉਹ ਅਲੱਗ ਤੋਂ ਦਿੱਤਾ ਹੋਇਆ ਹੈ, ਬਾਜੂ ਤੇ ਕੋਈ ਜੋੜ ਵਗੈਰਾ ਨਹੀਂ ਪੈਂਦਾ। ਸੋ ਕੰਬੀਨੇਸ਼ਨ ਬਹੁਤ ਪਿਆਰਾ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਆਰਗੈਨਿਕ ਫੈਬਰਿਕ ਹੈ ਜੀ ਇਹ। ਸੋ ਆਹ ਚੈੱਕ ਕਰੋ ਇਸ ਦਾ ਕੰਟਰਾਸਟ ਦੁਪੱਟਾ। ਸੋ ਦੁਪੱਟੇ ਤੇ ਆ ਰਿਹਾ ਜੀ ਫੋਰ ਸਾਈਡ ਕੰਮ, ਬੜਾ ਲਾਜਵਾਬ ਪੀਸ ਹੈ। ਸੋ ਇਸ ਦਾ ਤੁਹਾਨੂੰ ਸੈਕਿੰਡ ਸ਼ੇਡ ਮਿਲੂਗਾ ਜੀ ਆਹ ਵਾਲਾ। ਸੈਕਿੰਡ ਕਲਰ ਚੈੱਕ ਕਰੋ, ਪਰਪਲ ਨਾਲ ਗਾਜਰੀ ਮਜੰਟਾ ਦਾ ਕੰਬੀਨੇਸ਼ਨ, ਗਾਜਰੀ ਮਜੰਟਾ ਨਾਲ ਯੈਲੋ ਮਸਟਰਡ ਦਾ ਕੰਟਰਾਸਟ, ਦੋਨੋਂ ਰੰਗ ਬੜੇ ਪਿਆਰੇ ਨੇ। ਕਲਰ ਤੁਸੀਂ ਆਪਣਾ ਕੋਈ ਵੀ ਬਾਈ ਕਰ ਸਕਦੇ ਹੋ। ਪ੍ਰਾਈਸ ਮੈਂ ਤੁਹਾਨੂੰ ਲਾਸਟ ਦੇ ਵਿੱਚ ਦੱਸ ਦਿੰਦਾ ਇਸ ਦਾ। ਆਹ ਦੇਖੋ, ਆਰਟੀਕਲ ਚੈੱਕ ਕਰੋ, ਕਲਰ ਦੇਖੋ ਕਿੰਨਾ ਪਿਆਰਾ। ਸੋ ਕਲਰ ਆ ਰਿਹਾ ਜੀ, ਬੜਾ ਬਿਊਟੀਫੁਲ ਸ਼ੇਡ ਆ, ਕੰਬੀਨੇਸ਼ਨ ਬਹੁਤ ਸੋਹਣਾ, ਫੋਰ ਸਾਈਡ ਦੁਪੱਟਾ, ਸਾਰਾ ਹੈਂਡਵਰਕ ਦਾ ਪੀਸ ਹੈ।
ਸੋ ਇਸ ਦਾ ਜਿਹੜਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ, ਸੂਟ ਤਾਂ ਤੁਹਾਨੂੰ ਬਥੇਰੇ ਮਿਲਨੇ ਆ, ਪਰ ਸੂਟ ਦੇ ਕਲਰ ਡਿਜ਼ਾਈਨ, ਕਲਰ ਤੇ ਸੂਟ ਦੇ ਡਿਜ਼ਾਈਨ ਤੇ ਸੂਟ ਦੇ ਕੰਬੀਨੇਸ਼ਨ ਇਹੋ ਜਿਹੇ ਨਹੀਂ ਕਿਤੋਂ ਮਿਲਣੇ ਜਲਦੀ ਜਲਦੀ। ਸੋ ਆਰਟੀਕਲ ਚੈੱਕ ਕਰੋ ਜੀ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਮੈਂ ਆਰਟੀਕਲ ਲੈ ਕੇ ਆਇਆ। ਵੈਡਿੰਗ ਸਪੈਸ਼ਲ ਸਭ ਤੋਂ ਸੋਹਣਾ ਆਰਟੀਕਲ ਹੈ ਜੀ। ਸੋ ਫੁੱਲ ਹੈਵੀ ਫਰੰਟ ਬਣਿਆ ਹੋਇਆ, ਪਿਓਰ ਕਰੇਪ ਦੀ ਬਾਟਮ ਤੇ ਲਾਈਨਿੰਗ ਦਾ ਫੈਬਰਿਕ ਨਾਲ ਹੀ ਹੈ। ਤੁਸੀਂ ਆਰਟੀਕਲ ਚੈੱਕ ਕਰੋ, ਤਿੰਨ ਮੀਟਰ ਦੀ ਪਿਓਰ ਔਰਗੈਂਜ਼ਾ ਦੀ ਸ਼ਰਟ ਹੈ। ਜਿਨ੍ਹਾਂ ਦੇ ਮਤਲਬ ਕਿ ਸ਼- ਬਾਜੂ ਸਾਈਡ ਤੋਂ ਨਹੀਂ ਨਿਕਲਦੀ ਹੈ ਨਾ, ਤਾਂ ਉਹ ਵੀ ਪੀਸ ਆ ਸਭ ਤੋਂ ਵਧੀਆ ਪੀਸ ਬਣਾਇਆ ਹੋਇਆ, ਬਾਏ ਕਰ ਸਕਦੇ ਆ। ਸੋ ਅੰਟੀਕ ਦਾ ਪੀਸ ਬਣਾ ਹੋਇਆ, ਪ੍ਰੋਪਰ ਹੈਵੀ ਬਾਵਾਂ ਤੇ ਕਢਾਈ ਆਏਗੀ। ਬਾਜੂ ਤੁਸੀਂ ਚੈੱਕ ਕਰ ਸਕਦੇ ਹੋ, ਸੇਮ ਬਾਵਾਂ ਤੇ ਕਢਾਈ ਆਏਗੀ। ਸੋ ਆਹ ਦੀਆਂ ਬਾਵਾਂ ਤੇ ਕੰਮ ਆਣਾ, ਪ੍ਰੋਪਰ ਸਾਈਡ ਤੋਂ ਬਾਜੂ ਦਿੱਤੀਆਂ ਹੋਈਆਂ ਨੇ, ਬੈਕ ਸਾਈਡ ਤੋਂ ਪਿਓਰ ਕਰੇਪ ਦੀ ਸਲਵਾਰ ਆ, ਲਾਈਨਿੰਗ ਦਾ ਫੈਬਰਿਕ ਨਾਲ ਆ। ਤੁਸੀਂ ਕੰਬੀਨੇਸ਼ਨ ਚੈੱਕ ਕਰੋ ਜੀ, ਅੱਜ ਤੱਕ ਕੰਟਰਾਸਟ ਨਹੀਂ ਦੇਖਿਆ ਹੋਣਾ ਤੁਸੀਂ, ਮੈਂ ਵੀ ਪਹਿਲੀ ਵਾਰ ਦੇਖ ਰਿਹਾ। ਮਸਟਰਡ ਨਾਲ ਚੀਕੂ ਕਲਰ ਦਾ ਕੰਟਰਾਸਟ ਦੇਖੋ ਕਿੰਨਾ ਪਿਆਰਾ। ਸੋ ਆਹ ਆ ਰਿਹਾ ਦਾ ਕੰਬੀਨੇਸ਼ਨ। ਸੈਕਿੰਡ ਸ਼ੇਡ ਤੁਹਾਨੂੰ ਮਿਲੂਗਾ ਜੀ ਇਸ ਦਾ ਆਹ ਵਾਲਾ ਸ਼ੇਡ, ਰਸਟ ਕਲਰ। ਰਸਟ ਨਾਲ ਕਲਰ ਬੜਾ ਪਿਆਰਾ। ਆ ਦੇਖੋ, ਰਸਟ ਨਾਲ ਕੰਬੀਨੇਸ਼ਨ ਆਊਗਾ ਆਹ ਵਾਲਾ। ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ। ਰਸਟ ਨਾਲ ਕੰਬੀਨੇਸ਼ਨ ਆ ਰਿਹਾ ਜੀ ਆਹ ਵਾਲਾ। ਕਲਰ ਕੰਟਰਾਸਟ ਚੈੱਕ ਕਰੋ ਕਿੰਨਾ ਲਾਜਵਾਬ ਹੈ, ਬਿਊਟੀਫੁਲ ਕੰਬੀਨੇਸ਼ਨ ਹੈ। ਸੋ ਆਰਟੀਕਲ ਕਿਵੇਂ ਲੱਗਿਆ ਜਰੂਰ ਦੱਸੋ ਕਮੈਂਟ ਕਰਕੇ, ਬਹੁਤ ਹੀ ਪਿਆਰਾ ਆਰਟੀਕਲ ਹੈ। ਸੁਪਰ ਹਿੱਟ ਡਿਜ਼ਾਈਨ ਰੀਸਟਾਕ ਹੋਇਆ ਫਰਖਾਬਾਦੀ ਆਰਟੀਕਲ ਦਾ, ਤਿੰਨ ਸ਼ੇਡ ਬਣ ਕੇ ਆਇਆ ਜੀ। ਸੋ ਐਂ ਲਾ ਲਓ ਕਿ ਦਸ ਦਸ ਬਾਰਾਂ ਬਾਰਾਂ ਰੰਗ ਬਣ ਕੇ ਆਉਂਦੇ ਸੀ, ਇੰਨੀ ਕੁ ਸ਼ਾਰਟ ਲਿਸਟ ਚੱਲ ਰਹੀ ਹੈ ਇਸ ਡਿਜ਼ਾਈਨ ਦੀ ਕਿ ਹੁਣ ਦੋ ਤੋਂ ਤਿੰਨ ਰੰਗ ਮਸਾਂ ਬਣ ਕੇ ਆ ਰਿਹਾ। ਸੋ ਆਰਟੀਕਲ ਇੰਨਾ ਪਿਆਰਾ, ਪਹਿਲਾਂ ਮੈਂ ਬਾਟਮ ਦਾ ਸਟੱਫ ਓਪਨ ਕਰ ਰਿਹਾ ਤਾਂ ਕਿ ਤੁਹਾਨੂੰ ਪ੍ਰੋਪਰ ਕਲਰ ਦਾ ਆਈਡੀਆ ਹੋਵੇ, ਕਿਉਂਕਿ ਕਲਰ ਟਰਾਂਸਪੇਰੈਂਟ ਫੈਬਰਿਕ ਕਰਕੇ ਕਲਰ ਚੇਂਜ ਹੋ ਜਾਂਦਾ। ਇਸ ਕਰਕੇ ਆਪਾਂ ਬਾਟਮ ਦਾ ਸਟੱਫ ਪਹਿਲਾਂ ਓਪਨ ਕਰਾਂਗੇ, ਫਿਰ ਤੁਹਾਨੂੰ ਮੈਂ ਸ਼ਰਟ ਦਿਖਾਣਾ ਪ੍ਰੋਪਰ। ਪਹਿਲਾਂ ਤੁਸੀਂ ਬਾਟਮ ਦੇ ਕੰਮ ਚੈੱਕ ਕਰ ਲਓ। ਬਾਟਮ ਤੇ ਸਾਰਾ ਫਰਖਾਬਾਦ ਦਾ ਕੰਮ, ਹੈਂਡਵਰਕ ਦਾ ਕੰਮ ਕਰਿਆ ਹੋਇਆ ਪ੍ਰੋਪਰ। ਇਸ ਦੀ ਸ਼ਰਟ ਚੈੱਕ ਕਰੋ, ਸ਼ਰਟ ਤੇ ਫੁੱਲ ਹੈਵੀ ਫਰੰਟ ਆਏਗਾ, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆਏਗਾ। ਸੋ ਜਿਹੜਾ ਅੱਜ ਦਾ ਇਸ ਦਾ ਪ੍ਰਾਈਸ ਰਹੇਗਾ, ਉਹ ਬਿਲਕੁਲ ਘੱਟ ਰਹੇਗਾ। ਅੱਜ ਦਾ ਇਸ ਦਾ ਜਿਹੜਾ ਪ੍ਰਾਈਸ ਆਊਗਾ ਜੀ, ਸਿਰਫ ਦਸ ਹਜ਼ਾਰ ਪੰਜ ਸੌ ਰੁਪਏ ਦਾ ਰੇਟ ਰਹੇਗਾ। ਸ਼ੇਡ ਮੇਰੇ ਕੋਲ ਤਿੰਨ ਬਣ ਕੇ ਆਏ ਆ। ਆਹ ਆ ਰਿਹਾ ਇਸ ਦਾ ਦੁਪੱਟਾ, ਫਰਖਾਬਾਦ ਦੀ ਟ੍ਰੈਡੀਸ਼ਨਲ ਸੂਟ ਆ, ਬੜਾ ਸ਼ਾਨਦਾਰ ਦੁਪੱਟਾ, ਬੜਾ ਪਿਆਰਾ ਬਣਾਇਆ, ਪੂਰਾ ਹੈਵੀ ਦੁਪੱਟਾ। ਸ਼ੇਡ ਤੁਹਾਨੂੰ ਮਿਲਣਗੇ ਤਿੰਨ, ਤਿੰਨੇ ਕਲਰ ਪਿਆਰੇ ਨੇ। ਇੱਕ ਆਊਗਾ ਚੈਰੀ ਸ਼ੇਡ ਤੇ ਇੱਕ ਆਊਗਾ ਰਾਇਲ ਬਲੂ ਕਲਰ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਦਿਓ, ਮੈਂ ਕਲਰ ਓਪਨ ਕਰ ਦਿੰਦਾ। ਸੋ ਲਓ ਜੀ, ਦਸ ਹਜ਼ਾਰ ਪੰਜ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਲਓ ਜੀ, ਆ ਆਏਗਾ ਇਸ ਦਾ ਚੈਰੀ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ ਗੁਲਾਨਾਰੀ ਕਲਰ ਹੈ, ਇਹ ਬਹੁਤ ਸੋਹਣਾ ਸ਼ੇਡ ਹੈ। ਆ ਲਓ, ਇੱਕ ਆਏਗਾ ਆ ਸ਼ੇਡ ਤੇ ਇੱਕ ਆਏਗਾ royal blue colour. Royal blue colour on demand ਤੇ ਹਮੇਸ਼ਾ ਕਸਟਮਰ ਡਿਮਾਂਡ ਕਰਦਾ ਕਿ ਭਾਜੀ ਰਾਇਲ ਬਲੂ, ਕਿਉਂਕਿ ਫਰਖਾਬਾਦ ਦੇ ਵਿੱਚ ਰਾਇਲ ਬਲੂ ਕਲਰ ਸਿਰਫ ਇਹੀ ਆਰਟੀਕਲ ਦੇ ਵਿੱਚ ਬਣਿਆ ਹਜੇ ਤੱਕ। ਸੋ ਤੁਸੀਂ ਕੋਈ ਵੀ ਕਲਰ ਬਾਏ ਕਰ ਲਓ, ਦਸ ਹਜ਼ਾਰ ਪੰਜ ਸੌ ਪ੍ਰਾਈਸ। ਗਲਾਸ ਔਰਗੈਂਜ਼ਾ ਦਾ ਆਹ ਵਾਲਾ ਆਰਟੀਕਲ ਰੀਸਟਾਕ ਹੋਇਆ ਜੀ। ਸੋ ਪ੍ਰਾਈਸ ਇਸ ਦਾ ਮਿਲੂਗਾ ਤੁਹਾਨੂੰ ਅੱਜ ਬਿਲਕੁਲ ਆਫਰ ਪ੍ਰਾਈਸ ਮਿਲੂਗਾ। ਸਭ ਤੋਂ ਸੋਹਣਾ ਆਰਟੀਕਲ, ਪਿਓਰ ਗਲਾਸ ਔਰਗੈਂਜ਼ਾ ਦਾ ਇਹ article, full front heavy, totally hand work, ਬੜਾ ਸ਼ਾਨਦਾਰ ਪੀਸ ਹੈ। ਜਿਹੜਾ ਇਹਦਾ ਪ੍ਰਾਈਸ ਤੁਹਾਨੂੰ ਮਿਲੂਗਾ ਅੱਜ ਮਿਲੂਗਾ ਬਿਲਕੁਲ ਘੱਟ, ਸਿਰਫ ਗਿਆਰਾਂ ਹਜ਼ਾਰ ਅੱਠ ਸੌ ਰੁਪਏ ਪ੍ਰਾਈਸ ਮਿਲੇਗਾ। ਫੁੱਲ ਫਰੰਟ ਹੈਵੀ, ਪ੍ਰੋਪਰ ਬਾਜੂ ਤੇ ਕਢਾਈ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਦੇ ਪੌਂਚੇ ਤੇ ਕਢਾਈ ਆਏਗੀ। ਗਿਆਰਾਂ ਹਜ਼ਾਰ ਅੱਠ ਸੌ ਇਸ ਦਾ ਪ੍ਰਾਈਸ ਰਹੇਗਾ। ਹੈਂਡਵਰਕ ਦਾ ਪੀਸ ਹੈ। ਦੁਪੱਟਾ ਚੈੱਕ ਕਰੋ, ਬਿਊਟੀਫੁਲ ਦੁਪੱਟਾ ਬਣਿਆ ਹੋਇਆ ਜੀ, ਪੂਰਾ ਹੈਵੀ ਦੁਪੱਟਾ, ਕਾਰਨਰ ਵਿਦ ਫੋਰ ਸਾਈਡ, ਪੂਰਾ ਹੈਵੀ। ਦੋ ਰੰਗ ਤੁਹਾਨੂੰ ਮਿਲਣਗੇ, ਇੱਕ ਮਿਲੂਗਾ ਰਸਟ ਤੇ ਇੱਕ ਮਿਲੂਗਾ ਮਜੰਟਾ। ਦੋਨੋਂ ਕਲਰਾਂ ਦੇ ਵਿੱਚ ਤੁਸੀਂ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਸੋ ਬੜੇ ਪਿਆਰੇ ਕਲਰ ਨੇ, ਮਜੰਟਾ ਔਰ ਰਸਟ, ਦੋਨੋਂ ਕਲਰ ਪਿਆਰੇ ਨੇ। ਸੋ ਜਲਦੀ ਜਲਦੀ ਆਪਣਾ ਆਰਡਰ ਦੇ ਦਿਓ ਜੀ ਫਟਾਫਟ। ਗਿਆਰਾਂ ਹਜ਼ਾਰ ਅੱਠ ਸੌ, ਪੀਸ ਆਏ ਆ ਦੋ। ਅੰਟੀਕ ਵਰਕ ਦੇ ਜਿੰਨੇ ਵੀ ਆਰਟੀਕਲ ਰੋਜ਼ ਰੋਜ਼ ਆ ਰਹੇ ਨੇ, ਡੇਲੀ ਡੇਲੀ ਆ ਰਹੇ ਆ। ਸੋ ਇੱਕ ਦਿਨ ਦੇ ਵਿੱਚ ਐ ਲਾ ਲਓ ਕਿ ਸਟਾਕ ਸਾਰਾ ਕਲੀਅਰ ਹੁੰਦਾ, ਕਿਉਂਕਿ ਅੰਟੀਕ ਵਰਕ ਦੀ ਸਭ ਤੋਂ ਜ਼ਿਆਦਾ ਡਿਮਾਂਡ ਚੱਲ ਰਹੀ ਹੈ, ਅੰਟੀਕ ਵਰਕ ਦਾ ਸਭ ਤੋਂ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ, ਨਵਾਂ ਫੈਸ਼ਨ ਹੈ। ਅਗਰ ਤੁਸੀਂ ਫੈਸ਼ਨ ਦੇ ਹਿਸਾਬ ਨਾਲ ਚੱਲਣਾ ਹੈ ਤਾਂ ਸਾਡੇ ਪੇਜ ਨੂੰ ਜਰੂਰ ਫੋਲੋ ਕਰ ਦਿਓ। ਤੇ ਆਰਟੀਕਲ ਚੈੱਕ ਕਰੋ ਜੀ, ਬੜਾ ਲਾਜਵਾਬ ਆਰਟੀਕਲ ਲੈ ਕੇ ਆਇਆ। ਇਹ ਆਰਟੀਕਲ ਮੇਰਾ ਰੀਸਟਾਕ ਹੋਇਆ, ਪਰ ਇਸ ਵਾਰੀ ਕਲਰ ਬਿਲਕੁਲ ਡਿਫਰੈਂਟ ਬਣ ਕੇ ਆਇਆ। ਸਾਰਾ ਅੰਟੀਕ ਵਰਕ ਦਾ ਪੀਸ ਹੈ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ, ਪੂਰਾ ਫਰੰਟ ਹੈਵੀ। ਸਭ ਤੋਂ ਵੱਡੀ ਗੱਲ, ਇਹਨਾਂ ਦਾ ਜਿਹੜਾ ਸਲੀਵਸ ਤੇ ਵਰਕ ਆ ਰਿਹਾ ਜੀ, ਉਹ ਬੈਕ ਸਾਈਡ ਤੋਂ ਆ ਰਿਹਾ। ਬਾਜੂ ਦਾ ਕੱਪੜਾ ਜਾਨੀ ਕਿ ਐਕਸਟਰਾ ਦਿੱਤਾ ਹੋਇਆ, ਕੋਈ ਜੋੜ ਵਗੈਰਾ ਨਹੀਂ ਪੈਂਦਾ, ਮਤਲਬ ਕਿ ਐਨ ਵਧੀਆ ਤਰੀਕੇ ਨਾਲ ਫਸਟ ਕਲਾਸ ਸੂਟ ਬਣਦਾ ਹੈ। ਵੈਡਿੰਗ ਸਪੈਸ਼ਲ ਬਹੁਤ ਸੋਹਣਾ ਆਰਟੀਕਲ ਹੈ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਫੈਬਰਿਕ ਹੈ, ਸਾਰਾ ਸਾਰਾ ਹੈਂਡਵਰਕ ਐਂਟੀਕ ਦਾ ਕੰਮ ਹੈ। ਪਿਓਰ ਕਰੇਪ ਦੀ ਸਲਵਾਰ ਹੈ ਤੇ ਪਿਓਰ ਕਰੇਪ ਦੀ ਲਾਈਨਿੰਗ ਨਾਲ ਹੈ। ਔਰ ਆਹ ਆ ਰਿਹਾ ਇਸ ਦਾ ਦੁਪੱਟਾ, ਦੁਪੱਟਾ ਆ ਰਿਹਾ ਬੜਾ ਸ਼ਾਨਦਾਰ। ਇਹਦੇ ਤੁਹਾਨੂੰ ਚਾਰ ਸ਼ੇਡ ਮਿਲਣਗੇ, ਚਾਰੇ ਸ਼ੇਡ ਬੜੇ ਪਿਆਰੇ ਆ। ਇੱਕ ਮਿਲੂਗਾ ਤੁਹਾਨੂੰ ਆਹ ਵਾਲਾ ਸ਼ੇਡ, ਗੁਲਾਨਾਰੀ ਕਲਰ। ਕਲਰ ਚੈੱਕ ਕਰੋ ਕਿੰਨਾ ਪਿਆਰਾ ਗੁਲਾਨਾਰੀ ਸ਼ੇਡ ਆ ਗਿਆ ਜੀ, ਬਹੁਤ ਸੋਹਣਾ ਕਲਰ ਹੈ, ਡਿਫਰੈਂਟ ਜਿਹਾ ਸ਼ੇਡ ਹੈ। ਆ ਲਓ, ਇੱਕ ਆਏਗਾ ਗੁਲਾਨਾਰੀ ਕਲਰ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਿਓ। ਆ ਲਓ, ਇੱਕ ਗੁਲਾਨਾਰੀ ਸ਼ੇਡ ਆ ਗਿਆ। ਇੱਕ ਆਏਗਾ ਜੀ ਆਹ ਵਾਲਾ ਮਹਿਰੂਨ ਟਾਈਪ ਜਿਹਾ ਕਲਰ ਹੈ, ਬੜਾ ਸੋਹਣਾ ਮਹਿਰੂਨ ਰਸਟ ਜਾਂ ਥੋੜਾ ਡਿਫਰੈਂਟ ਜਿਹਾ ਸ਼ੇਡ ਬਣਾਇਆ ਹੋਇਆ ਹੈ। ਆ ਲਓ, ਮਹਿਰੂਨ ਕਲਰ ਆ ਗਿਆ। ਇੱਕ ਆਏਗਾ ਜੀ ਪਾਕਿਸਤਾਨੀ ਗ੍ਰੀਨ ਸ਼ੇਡ। ਕਲਰ ਤੁਸੀਂ ਆਪਣਾ ਕੋਈ ਵੀ ਬਾਈ ਕਰ ਦਿਓ, ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ। ਬਹੁਤ ਹੀ ਪਿਆਰਾ ਆਰਟੀਕਲ ਹੈ।